ਖਬਰ ਤੁਹਾਨੂੰ ਜ਼ੀਰਕਪੁਰ ਦਿਖਾ ਰਹੇ ਹਾਂ। ਜ਼ੀਰਕਪੁਰ ਦੇ ਵੀਆਈਪੀ ਰੋਡ ਦੇ ਉੱਤੇ ਜੋ ਟਾਈਲਾਂ ਲਗਾਉਣ ਦਾ ਕੰਮ ਚੱਲ ਰਿਹਾ ਹੈ, ਤਾਂ ਇਸ ਨੂੰ ਲੈ ਕੇ ਜੋ ਅਚਨਚੇਤ ਦੌਰਾ ਮੋਹਾਲੀ ਦੇ ਡਿਪਟੀ ਕਮਿਸ਼ਨਰ ਨੇ ਕੀਤਾ ਹੈ, ਜਿਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਮੌਕੇ ਤੇ ਠੇਕੇਦਾਰ ਤੇ ਉਸ ਦੇ ਜੋ ਕੰਮ ਕਰਨ ਵਾਲੇ ਬੰਦੇ ਨੇ, ਉਹਨਾਂ ਦੀ ਝਾੜ ਝੱਪ ਵੀ ਡਿਪਟੀ ਕਮਿਸ਼ਨਰ ਵੱਲੋਂ ਕੀਤੀ ਗਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸੇ ਤਰੀਕੇ ਦੇ ਨਾਲ ਵੀ ਕੰਮ ਦੇ ਵਿੱਚ ਅਣਗਹਿਲੀ ਨਾ ਕੀਤੀ ਜਾਵੇ, ਮਟੀਰੀਅਲ ਦੇ ਵਿੱਚ ਕੋਈ ਵੀ ਕਮੀ ਨਾ ਲਿਆਂਦੀ ਜਾਵੇ, ਤਾਂ ਕਿ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਮੁਸ਼ਕਲ ਨਾ ਹੋਵੇ, ਕਿਉਂਕਿ ਕਈ ਦਿਨਾਂ ਤੋਂ ਲੋਕਾਂ ਦੀ ਸ਼ਿਕਾਇਤਾਂ ਵੀ ਡਿਪਟੀ ਕਮਿਸ਼ਨਰ ਕੋਲ ਜਾ ਰਹੀਆਂ ਸੀ, ਕੰਮ ਬੜਾ ਸਲੋ ਚੱਲ ਰਿਹਾ ਹੈ, ਦੂਜੇ ਪਾਸੇ ਇਸ ਨੂੰ ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਮੌਕੇ ਤੇ ਡਿਪਟੀ ਕਮਿਸ਼ਨਰ ਨੇ ਦੌਰਾ ਕੀਤਾ, ਜਿਸ ਦੌਰਾਨ ਡਿਪਟੀ ਕਮਿਸ਼ਨਰ ਵੱਲੋਂ ਦੱਸਿਆ ਗਿਆ ਕਿ ਭਾਵੇਂ ਕੋਈ ਵੀ ਹੈ, ਅਗਰ ਉਹ ਕੰਮ ਗਲਤ ਕਰਦਾ ਹੈ ਜਾਂ ਫਿਰ ਕੰਮ ਸਹੀ ਸਮੇਂ ਸਿਰ ਨਹੀਂ ਕਰਦਾ, ਤਾਂ ਕਿਤੇ ਨਾ ਕਿਤੇ ਅਸੀਂ ਕਾਰਵਾਈ ਕਰਾਂਗੇ, ਭਾਵੇਂ ਕੋਈ ਬੰਦਾ ਹੋਵੇ। ਤਾਂ ਇਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਮੋਹਾਲੀ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਮੈਡਮ, ਅੱਜ ਵਿਸ਼ੇਸ਼ ਤੌਰ ਤੇ ਜ਼ੀਰਕਪੁਰ ਦੇ ਵਿੱਚ ਆਏ ਹੋ, ਅ, ਕੀ ਮਕਸਦ ਹੈ ਤੇ ਜਿੱਥੇ ਤੇ ਵਿਜ਼ਿਟ ਕਰ ਰਹੇ ਹੋ, ਕੀ ਕੁਝ ਜਿਹੜਾ ਆਪਣੇ ਵੱਲੋਂ?
ਜੀ, ਅ, ਇਸ ਤੋਂ ਪਹਿਲਾਂ ਮੈਂ ਡੇਰਾਬੱਸੀ ਗਈ ਸੀ, ਤਾਂ ਡੇਰਾਬੱਸੀ ਕਮੇਟੀ ਵੱਲੋਂ ਵੀ ਜੋ ਕੰਮ ਕਰਾਏ ਜਾ ਰਹੇ ਉਹਨਾਂ ਦਾ ਰਿਵਿਊ ਕੀਤਾ ਗਿਆ ਸੀ। ਹੁਣ ਜ਼ੀਰਕਪੁਰ ਆਏ ਹੈ। ਜ਼ੀਰਕਪੁਰ ਆਮ ਤੌਰ ਤੇ ਸਾਨੂੰ ਵੀਆਈਪੀ ਰੋਡ ਤੋਂ ਬਹੁਤ ਜ਼ਿਆਦਾ ਸ਼ਿਕਾਇਤਾਂ ਆਉਂਦੀਆਂ ਨੇ। ਇੱਥੇ ਜੋ ਕੰਮ ਚੱਲ ਰਿਹਾ ਹੈ ਸੜਕ ਤੇ ਇੰਟਰਲੋਕਿੰਗ ਟਾਈਲਾਂ ਲਗਾਉਣ ਦਾ, ਉਹ ਕੰਮ ਰਿਵਿਊ ਕੀਤਾ ਗਿਆ। ਇੱਥੇ ਠੇਕੇਦਾਰ ਤੇ ਕਮੇਟੀ ਵੱਲੋਂ ਵੀ ਈਓ ਸਾਹਿਬਾਨ ਐਂਡ ਸਾਰੇ ਆਫੀਸਰਸ ਮੌਜੂਦ ਨੇ। ਕੰਮ ਦੀ ਗਤੀ ਸਲੋ ਹੈ, ਇਸ ਨੂੰ ਸਪੀਡ ਅਪ ਕਰਨ ਦੇ ਡਾਇਰੈਕਸ਼ਨਸ ਦਿੱਤੀਆਂ ਨੇ ਤੇ ਨਾਲ ਹੀ ਕੰਟਰੈਕਟਰ ਨੂੰ ਵੀ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਜੇਕਰ ਸਾਨੂੰ ਕਿਧਰੋਂ ਕੁਆਲਿਟੀ ਨੂੰ ਲੈ ਕੇ ਕੋਈ ਕੰਪਲੇਂਟ ਆਉਂਦੀ ਹੈ ਤਾਂ strict action will be taken.
Ma'am, ਅਕਸਰ ਪੰਚਕੂਲਾ, ਮੋਹਾਲੀ ਤੇ ਚੰਡੀਗੜ੍ਹ ਦੇ ਨੇੜੇ ਜ਼ੀਰਕਪੁਰ ਸ਼ਹਿਰ ਨੂੰ ਮੰਨਿਆ ਜਾਂਦਾ, ਪਰ ਅ, ਸ਼ਹਿਰ ਦੇ ਹਾਲਾਤ ਬੜੇ ਮਾੜੇ ਨੇ, ਚਾਹੇ ਨਜਾਇਜ਼ ਉਸਾਰੀਆਂ ਨੂੰ ਲੈ ਕੇ ਲਾ ਲਓ ਜਾਂ ਹੋਰ ਗੰਦਗੀ ਵਗੈਰਾ ਨੂੰ ਲੈ ਕੇ, ਤੇ ਇਹਨਾਂ ਤੇ ਵੀ ਲੱਗਦਾ ਅਧਿਕਾਰੀਆਂ ਨੂੰ ਕੁਝ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਨੇ।
ਦੇਖੋ, ਅਸੀਂ ਐਗਰੀ ਕਰਦੇ ਹਾਂ ਕਿ ਹਾਲਾਤ ਕੋਈ ਬਹੁਤ ਅੱਛੇ ਨਹੀਂ ਹੈ, ਪਰ ਇਹ ਵੀ ਨਹੀਂ ਹੈ ਕਿ ਰਾਤੋਂ ਰਾਤ ਹੋਇਆ ਜਾਂ ਹੁਣੇ ਰੀਸੈਂਟਲੀ ਹੋਇਆ। ਅਸੀਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਨਾਜਾਇਜ਼ ਉਸਾਰੀਆਂ ਨੂੰ ਲੈ ਕੇ ਵੀ ਅਸੀਂ ਕਾਫੀ ਸਖਤੀ ਬਣਾਈ ਹੋਈ ਹੈ ਤੇ ਨਾਲ ਹੀ ਡਿਵੈਲਪਮੈਂਟ ਦੇ ਕੰਮਾਂ ਨੂੰ ਵੀ ਲੈ ਕੇ ਤੇਜ਼ੀ ਕਰ ਰਹੇ ਹਾਂ। ਹੁਣ ਅ, ਇਸ ਤੋਂ ਬਾਅਦ ਮੈਂ ਸੁਖਨਾ ਚੌਧਰੀ ਵੀ ਜਿਹੜਾ ਸਫਾਈ ਦਾ ਕੰਮ ਸ਼ੁਰੂ ਹੋਇਆ, ਉਹ ਵੀ ਚੈੱਕ ਕਰਨੀ ਹੈ। ਤਾਂ ਸਾਡੀ ਟੀਮ, ਆਫੀਸਰਸ ਵਗੈਰਾ ਤੇ ਨਾਲ ਜੋ ਪੋਲੀਟੀਕਲ ਸਪੋਰਟ ਹੈ, ਅਸੀਂ ਆਪਣੀ ਤਰਫੋਂ ਬੈਸਟ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਸੁਧਾਰ ਕਰ ਸਕ- ਕਰ ਸਕਦੇ ਹਾਂ ਉਹ ਕਰੀਏ ਤੇ ਨਾਲ ਹੀ ਮੈਂ ਲੋਕਾਂ ਦੇ ਵੀ ਸਪੋਰਟ ਦੀ ਅ, ਉਮੀਦ ਰੱਖਾਂਗੀ ਕਿ ਸਾਨੂੰ ਹੈਲਪ ਕਰਨ। ਆਲਰੇਡੀ ਬਹੁਤ ਹੈਲਪ ਕਰ ਰਹੇ ਹਨ ਤੇ ਇਸੇ ਤਰ੍ਹਾਂ ਅਸੀਂ ਕੰਮ ਸਥਿਤੀ ਦਾ
ਮੈਮ, ਇਹ ਹੁਣ ਵੀਆਈਪੀ ਰੋਡ ਤੇ ਜਿਵੇਂ ਤੁਸੀਂ ਦੌਰਾ ਕੀਤਾ, ਕਿਉਂਕਿ ਲੰਬੇ ਸਮੇਂ ਤੋਂ ਜਿਵੇਂ ਤੁਸੀਂ ਕਿਹਾ ਸ਼ਿਕਾਇਤਾਂ ਵੀ ਆ ਰਹੀ ਸੀ, ਇਹ ਹੁਣ ਕਿੰਨੇ ਕੁ ਸਮੇਂ ਤੱਕ ਅ, ਕੋਈ ਟਾਈਮ ਨਿਰਧਾਰਿਤ ਕੀਤਾ ਹੈ ਕਿ ਕੰਮ ਮੁਕੰਮਲ ਹੋਏਗਾ?
ਜੀ ਜੀ। ਦੇਖੀਏ, ਇੱਥੇ ਵੀਆਈਪੀ ਰੋਡ ਦਾ ਸੀਵਰੇਜ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ। ਹੁਣ ਇੱਥੇ ਲੇਇੰਗ ਆਫ ਇੰਟਰਲੋਕਿੰਗ ਟਾਈਲਸ ਦਾ ਕੰਮ ਚੱਲ ਰਿਹਾ ਹੈ, ਜਿਹਦਾ ਸ਼ਡਿਊਲ ਟਾਈਮ ਪੀਰੀਅਡ ਛੇ ਮਹੀਨੇ ਹੈ। ਤਾਂ ਅੱਜ ਤੋਂ ਇੱਕ ਮਹੀਨਾ ਪਹਿਲਾਂ ਸ਼ੁਰੂ ਹੋਇਆ ਸੀ, ਉਸ ਹਿਸਾਬ ਨਾਲ ਦੇਖੀਏ ਤਾਂ ਅਸੀਂ ਇਹ ਨਵੰਬਰ ਦੇ ਵਿੱਚ ਕੰਮ ਪੂਰਾ ਹੋਏਗਾ।
ਮੈਮ, ਇੱਕ ਸ਼ਹਿਰ ਦੀ ਬਹੁਤ ਵੱਡੀ ਸਮੱਸਿਆ ਹੈ ਝੁੱਗੀਆਂ ਨੂੰ ਲੈ ਕੇ, ਜਿਹੜੀ ਬਹੁਤ ਸ਼ਹਿਰ 'ਚ ਵੱਧ ਰਹੀਆਂ ਨੇ, ਉਹਦੇ 'ਤੇ ਅਫਸਰ ਕੋਈ ਐਕਸ਼ਨ ਲੈਂਦੇ ਨੇ?
ਜੀ।
ਕਿਉਂਕਿ ਅਫਸਰ ਮੈਮ ਜਿਹੜੇ ਈਓ ਸਾਹਿਬ ਹੈ, ਉਹ ਨਾ ਤਾਂ ਕਦੀ ਫੋਨ ਚੱਕਦੇ, ਨਾ ਕੋਈ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਸਮਝਦੇ ਨੇ।
ਦੇਖੋ, ਈਓ ਸਾਹਿਬ ਨਾਲ ਹੀ ਖੜੇ, ਮੈਂ ਉਹਨਾਂ ਨੂੰ ਵੀ ਡਾਇਰੈਕਸ਼ਨ ਦੇਵਾਂਗੀ ਕਿ ਜੋ ਵੀ ਪਬਲਿਕ ਦੇ ਨਾਲ ਰਿਲੇਟਡ ਇਸ਼ੂਜ਼ ਹੈ, ਪਹਿਲ ਦੇ ਆਧਾਰ ਤੇ ਉਹਨਾਂ ਨੂੰ ਸੁਣਨਾ ਤੇ ਉਹਨਾਂ ਦਾ ਹੱਲ ਕਰਨਾ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਬਾਕੀ ਜਿਹੜੀ ਝੁੱਗੀਆਂ ਵਾਲੀ ਗੱਲ ਹੈ, ਅਸੀਂ ਚੈੱਕ ਕਰਾ ਲੈਂਦੇ ਹਾਂ। ਜਿੱਥੇ ਵੀ ਕੋਈ ਨਵੀਂ ਸੈਟਲਮੈਂਟ ਹੋ ਰਹੀ ਹੈ, ਡੈਫੀਨਿਟਲੀ ਅਸੀਂ ਐਕਸ਼ਨ ਲਵਾਂਗੇ।
ਮੈਡਮ, ਜਿਹੜੀ ਸਰਕਾਰੀ ਸੀਲਾਂ ਜਿਹੜੀਆਂ ਤੋੜੀਆਂ ਜਾਂਦੀਆਂ, ਉਹਨਾਂ ਦੇ ਉੱਤੇ ਕੀ ਐਕਸ਼ਨ ਆ?
ਕਿੱਥੇ ਸਰਕਾਰੀ ਸੀਲਾਂ ਤੋੜੇ ਗਈਆਂ ਨੇ?
ਪੀਜੀਆਂ ਇੱਥੇ ਵੀ ਹੋਈ ਸੀ ਉੱਧਰ।
ਇੱਥੇ ਕੁਝ ਲੋਕ ਸੀਲਸ ਮੈਮ ਜਿਹੜੀ ਕੀਤੀਆਂ ਜਾਂਦੀ।
ਅੱਛਾ, ਸੀਲ ਦੀ ਗੱਲ ਕਰ ਰਹੇ ਹਾਂ ਜੀ। ਉੱਥੇ ਉੱਥੇ ਅਸੀਂ ਕਾਰਵਾਈ ਕਰ ਰਹੇ ਹਾਂ। ਅਸੀਂ ਆਲਰੇਡੀ ਡਿਮੋਲੀਸ਼ਨ ਦੀ ਕਾਰਵਾਈ ਇੱਕ ਪਲਾਟ ਤੇ ਤਾਂ ਪਲਾਟ ਹੋਲਡਰ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੂੰ ਬੜੇ ਸਟ੍ਰਿਕਟ ਨੋਟਿਸ ਦਿੱਤੇ ਗਏ ਹੈ। ਜੇਕਰ ਕੋਈ ਡਿਮੋਲੀਸ਼ਨ ਨਹੀਂ ਕਰੇਗਾ ਤਾਂ ਫਿਰ ਕਮੇਟੀ ਦੀ ਟੀਮ ਉਹਨਾਂ ਦੀ ਕਾਸਟ ਦੇ ਉੱਤੇ ਡਿਮੋਲੀਸ਼ਨ ਕਰਾਏਗੀ।
ਮੈਮ ਮੈਮ ਇੱਕ ਵੱਡੀ ਜਗ੍ਹਾ ਵੱਡੀ ਗੱਲ ਦੇਖਣ ਨੂੰ ਮਿਲਦੀ ਹੈ, ਹਾਲਾਂਕਿ ਅਧਿਕਾਰੀ ਕਾਰਵਾਈ ਕਰਦੇ ਨੇ, ਪਰ ਇੱਕ ਥਾਂ ਤੇ ਕਾਰਵਾਈ ਹੁੰਦੀ ਹੈ, ਦੂਜੇ ਪਾਸੇ ਹੁੰਦੀ ਨਹੀਂ। ਜਿਨ੍ਹਾਂ ਤੇ ਨਹੀਂ ਹੁੰਦੀ, ਉਹਦਾ ਰੀਜ਼ਨ?
ਤੇ ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਸਾਰੀ ਥਾਵਾਂ ਤੇ, ਸਾਡੇ ਲਈ ਸਾਰੇ ਬਰਾਬਰ ਹੈ। ਮਤਲਬ ਇਹ ਕੋਈ ਗੱਲ ਨਹੀਂ ਕਿ ਅਸੀਂ ਕਿਸੇ ਨੂੰ ਟਾਰਗੇਟ ਕਰਕੇ ਕਰਨਾ ਹੈ ਜਾਂ ਇੱਕ ਥਾਂ ਤੇ ਕਰਨਾ ਹੈ, ਦੂਜੀ ਥਾਂ ਤੇ ਨਹੀਂ ਕਰਨਾ। ਜੇਕਰ ਕਿਸੇ ਨੂੰ ਲੱਗਦਾ ਹੈ ਕਿ ਬਾਇਸਡ ਕਾਰਵਾਈ ਹੋਈ ਹੈ, ਇੱਕ ਥਾਂ ਤੇ ਹੋਈ ਹੈ, ਦੂਜੀ ਥਾਂ ਤੇ ਨਹੀਂ ਹੋਈ, ਸਾਡੇ ਨੋਟਿਸ ਲਾਓ। ਅਸੀਂ ਇੰਸ਼ੋਰ ਕਰਾਂਗੇ ਕਿ ਸਾਰੀਆਂ ਥਾਵਾਂ ਤੇ ਪੈਰਲਲ ਸੇਮ ਕਾਰਵਾਈ।
ਜਿਵੇਂ ਜੀ ਪਲੱਸ ਥ੍ਰੀ ਦੀ ਹੁਣ ਇੱਕ ਵੱਡੀ ਕਾਰਵਾਈ ਹੋਈ ਹੈ, ਪਰ ਪੁੱਡਾ 'ਚ ਵੀ ਇੱਕ ਇਸ ਤਰ੍ਹਾਂ ਦੇ ਫਲੈਟਸ ਬਣ ਰਹੇ ਨੇ ਤੇ ਉੱਥੇ ਵੀ ਉਮੀਦ ਜਤਾਈਏ ਕੋਈ ਕਾਰਵਾਈ ਅਧਿਕਾਰੀ ਕਰਨਗੇ?
ਕੋਈ ਨਹੀਂ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਉੱਥੇ ਵੀ ਹੋਏਗੀ ਸਿਮਿਲਰ ਕਾਰਵਾਈ। ਜਿੱਥੇ ਇੱਕ ਪਾਸੇ ਹੋਈ ਹੈ, ਦੂਜੇ ਪਾਸੇ ਵੀ ਉਹ ਕਾਰਵਾਈ ਕੀਤੀ ਜਾਏਗੀ।
ਇੱਕ ਫਲਾਈਓਵਰ ਦੇ ਥੱਲੇ ਮੈਮ ਦੇਖਣ ਨੂੰ ਮਿਲਦਾ ਇੱਕ ਵਾਸ਼ਰੂਮ ਦੀ ਨੀਡ ਬਹੁਤ ਵੱਡੀ ਹੈ ਸਮੱਸਿਆ, ਕਿਉਂਕਿ ਇਹ ਹੈ ਕਿ ਲੋਕ ਉੱਥੇ ਬੱਸਾਂ ਵਾਲੇ ਜਾਂ ਹੋਰ ਸਵਾਰੀਆਂ ਉਤਰਦੀਆਂ ਤੇ ਉਹ ਅ, ਮਤਲਬ ਮੇਜਰ ਸਮੱਸਿਆ ਲੋਕਾਂ ਦੀ ਬਣੀ ਹੋਈ ਗੰਦਗੀ ਫਲਾਈਓਵਰ ਦੇ ਥੱਲੇ ਵੈਸੇ ਰਹਿੰਦੀ।
ਠੀਕ ਹੈ ਜੀ। ਦੇਖੋ, ਮੈਂ ਹੁਣ ਡੇਰਾਬੱਸੀ ਹੋ ਕਰ ਆਈ ਹਾਂ। ਡੇਰਾਬੱਸੀ ਵੀ ਫਲਾਈਓਵਰ ਦੇ ਥੱਲੇ ਕਾਫੀ ਇੰਪਰੂਵਮੈਂਟ ਦਾ ਕੰਮ ਸ਼ੁਰੂ ਕੀਤਾ ਹੈ।
ਹੂੰ ਹੂੰ
ਅਸੀਂ ਪਿੱਛੇ ਸੇ ਡਾਇਰੈਕਸ਼ਨਸ ਕਰਕੇ ਨੈਸ਼ਨਲ ਹਾਈਵੇ ਵਾਲੇ ਨੂੰ ਵੀ ਕਿਹਾ ਸੀ ਕਿ ਕਮੇਟੀ ਦੇ ਨਾਲ ਮਿਲ ਕੇ ਇਹ ਸਾਫ ਸਫਾਈ ਵਾਲਾ ਕੰਮ ਸ਼ੁਰੂ ਕਰੋ।
ਹੂੰ।
ਅਸੀਂ ਕੋਸ਼ਿਸ਼ ਕਰਦੇ ਹਾਂ ਜਲਦੀ ਇੱਥੇ ਵੀ ਬਿਊਟੀਫਿਕੇਸ਼ਨ ਦਾ ਕੰਮ ਅਸੀਂ ਪ੍ਰੋਜੈਕਟਸ ਵਗੈਰਾ ਲੈ ਕਰ ਆ ਰਹੇ। ਵਾਸ਼ਰੂਮਸ ਦੀ ਜਿੱਥੇ ਰਿਕੁਆਇਰਮੈਂਟ ਹੈ, ਕਮਰਸ਼ੀਅਲ ਏਰੀਆ ਨੂੰ ਦੇਖਦੇ ਹੋਏ, ਪਬਲਿਕ ਏਰੀਆ ਨੂੰ ਦੇਖਦੇ ਹੋਏ, ਵਾਸ਼ਰੂਮਸ ਦੀ ਵੀ ਰਿਕੁਆਇਰਮੈਂਟ ਨੂੰ ਅਸੈਸ ਕਰਕੇ ਨਵੇਂ ਵਾਸ਼ਰੂਮਸ ਬਣਾਉਣ ਦੀ ਪਰਮਿਸ਼ਨ ਦਿੱਤੀ ਜਾਏਗੀ।
ਠੀਕ।